ਪੁਰਾਣੀ ਰੰਜਿਸ਼ ਦੇ ਚੱਲਦੇ ਵਰਕਰ ਵੱਲੋਂ ਆਪਣੇ ਮਲਿਕ ਦੇ ਘਰ ਦੇ ਅੰਦਰ ਦਾਖਲ ਹੋ ਕੇ ਉਸ ਦੀ ਪਤਨੀ ਅਤੇ ਬੱਚੇ ਉੱਪਰ ਕੀਤਾ ਕੈਂਚੀ ਨਾਲ ਹਮਲਾ। ਲੁਧਿਆਣਾ ਵਿੱਚ ਰੰਜਿਸ਼ ਦੇ ਚੱਲਦੇ ਟਿੱਬਾ ਰੋਡ ਤੇ ਇੱਕ ਪੁਰਾਣੇ ਵਰਕਰ ਵੱਲੋਂ ਆਪਣੇ ਮਲਿਕ ਦੇ ਘਰ ਦੇ ਅੰਦਰ ਦਾਖਲ ਹੋ ਕੇ ਉਸ ਦੀ ਪਤਨੀ ਅਤੇ ਬੱਚੇ ਉੱਪਰ ਕੈਂਚੀ ਨਾਲ ਹਮਲਾ ਕਰ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਿਆ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਹਮਲਾਵਰ ਪੀੜਤ ਪਰਿਵਾਰ ਦੇ ਕਾਰੋਬਾਰੀ ਸਥਾਨ ਤੇ ਦੋ ਸਾਲ ਪਹਿਲਾਂ ਕੰਮ ਕਰਦਾ ਸੀ, ਜਿਸ ਦਾ ਫਾਇਦਾ ਉਠਾਉਂਦੇ ਉਹ ਘਰ 'ਚ ਬਹਾਨੇ ਨਾਲ ਦਾਖਲ ਹੋਇਆ ਅਤੇ ਮਹਿਲਾ ਉੱਪਰ ਕੈਂਚੀ ਨਾਲ ਹਮਲਾ ਕਰ ਦਿੱਤਾ। ਇਸ ਹਮਲੇ ਵਿੱਚ ਇੱਕ ਬੱਚੇ ਦੇ ਵੀ ਜ਼ਖਮੀ ਹੋਣ ਦੀ ਗੱਲ ਸਾਹਮਣੇ ਆਈ ਹੈ। ਹਮਲੇ ਤੋਂ ਬਾਅਦ ਹਮਲਾਵਰ ਦੇ ਫਰਾਰ ਹੋਣ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਘਟਨਾ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਕੀ ਹੈ ਪੂਰਾ ਮਾਮਲਾ, ਵੇਖੋ ਪੂਰੀ ਖਬਰ।
ਮੁੰਡਾ ਸੀ, ਇਹਦੀ ਦੁਕਾਨ ਤੇ ਕੰਮ ਕਰਦਾ ਸੀਗਾ। ਦੋ ਸਾਲ ਪਹਿ- ਪਹਿਲਾਂ ਇਹਨੇ ਚੋਰੀ ਕੀਤੀ ਸੀਗੀ, ਅਸੀਂ ਇਹਨੂੰ ਕੰਮ ਤੋਂ ਕੱਢਤਾ। ਇਹ ਨਸ਼ੇੜੀ ਬੰਦਾ ਸੀਗਾ। ਇਹ ਘਰੇ ਮੇਰੇ ਹਿਸਾਬ ਨਾਲ ਵਾਰਦਾਤ ਕਰਨ ਆਇਆ, ਪੈਸੇ ਪੂਸੇ ਘਰੇ ਪਏ ਹੁੰਦੇ, ਰਾਤ ਨੂੰ ਗਰਾਹੀ ਹੁੰਦੀ ਸਾਡੀ, ਉਹ ਚੋਰੀ ਕਰਨ ਆਇਆ ਸੀਗਾ। ਤਾਂ ਉਹਨੇ ਬੱਚੇ ਉੱਤੇ ਵੀ ਹਮਲਾ ਕੀਤਾ, ਤਾਂ ਉਹ ਲੇਡੀਜ਼ ਉੱਪਰ ਕੀਤਾ।
ਅੱਛਾ ਜੀ, ਕਹਿ ਸਕਦੇ ਕਿੰਨੇ ਸਾਲ ਤੋਂ ਕੰਮ ਕਰ ਰਿਹਾ ਸੀ?
ਜ਼ਿਆਦਾ ਦਿਨ ਨਹੀਂ ਕੀਤਾ ਜੀ, ਇਹ ਪੰਦਰਾਂ ਵੀਹ ਦਿਨ ਕੰਮ ਕੀਤਾ, ਇਹ ਚੋਰੀ ਕਰਦਾ ਫੜਿਆ ਗਿਆ, ਇਹਨੂੰ ਫਿਰ ਕੰਮ ਤੋਂ ਕੱਢਤਾ ਸੀ।
ਕਿਹੜੀ ਮਨਸਾ ਨਾਲ ਆਇਆ ਹੋਣਾ, ਕੀ ਉਹਦੇ ਦਿਮਾਗ 'ਚ ਚੱਲਦਾ ਸੀ, ਕੁਝ ਪਤਾ ਲੱਗਿਆ ਸੀ ਅਜੇ ਤੱਕ?
ਨਹੀਂ, ਹਜੇ ਤਾਂ ਕੋਈ ਨਹੀਂ ਪਤਾ ਲੱਗਿਆ ਜੀ।
ਤੇ ਕਿੰਨੇ ਲੋਕ ਜ਼ਖਮੀ ਹੋਏ ਨੇ?
ਦੋ ਜਣੇ ਜ਼ਖਮੀ ਹੋਏ ਜੀ।
ਅੱਛਾ, ਦੋ ਲੋਕ। ਕਿਹੜੇ ਏਰੀਆ ਦਾ ਮਾਮਲਾ ਇਹ?
ਇਹ ਨਿਊ ਗੋਪਾਲ ਨਗਰ ਦਾ।
ਨਿਊ ਗੋਪਾਲ ਨਗਰ। ਤੇ ਪ੍ਰਸ਼ਾਸਨ ਤੋਂ ਕੀ ਹੁਣ ਮੰਗ ਕਰ ਰਹੇ ਹੋ ਤੁਸੀਂ?
ਸਾਨੂੰ ਫੈਸਲਾ ਮਿਲੇ, ਇਹ ਤਾਂ ਗਲਤ ਗੱਲ ਹੈ, ਪ੍ਰਵਾਸੀ ਮਜ਼ਦੂਰ ਹੋ ਕੇ ਇੱਦਾਂ ਹਮਲੇ ਕਰੂੰਗਾ ਤਾਂ ਗਲਤ ਗੱਲ ਹੈ ਜੀ।
ਕਹਿ ਸਕਦੇ ਇੱਕ ਆਪਾਂ ਰੋ- ਰੋਜੀ ਰੋਟੀ ਵੀ ਦਿੰਦੇ, ਉੱਪਰ ਸੇ ਆ ਕੇ ਸਾਡੇ ਉੱਪਰ ਹੀ ਧੌਂਸ ਜਮਾਉਂਦੇ ਆ, ਸਾਡੇ ਉੱਪਰ ਹਮਲਾ ਕਰਦੇ ਨੇ।
ਹਾਂ ਬਿਲਕੁਲ, ਗਏ ਖੁੰਦਕ ਗਏ ਬਿਨਾਂ ਗੱਲ ਤੇ ਜੀ। ਅਗਲੇ ਨੂੰ ਪਤਾ ਇੱਥੇ ਪੇਮੈਂਟ ਪਈ ਹੋਈ, ਅਗਲਾ ਖੁੰਦਕ ਕੱਢ ਕੇ ਕਰ ਸਕਦਾ। ਦੋ ਸਾਲ ਪਹਿਲਾਂ ਦੀ ਗੱਲ ਹੈ ਨਾਲ ਦੇਖੋ।
ਅੱਛਾ ਜੀ, ਠੀਕ ਹੈ। ਕੋਈ ਰੀਜਨ ਪਤਾ ਨਹੀਂ ਲੱਗਿਆ ਅਜੇ ਤੱਕ?
ਨਹੀਂ, ਹਜੇ ਕੋਈ ਨਹੀਂ ਪਤਾ ਲੱਗਿਆ ਜੀ, ਜੋ ਫੜਿਆ ਜਾਊਗਾ ਉਸ ਤੋਂ ਬਾਅਦ ਹੀ ਪਤਾ ਲੱਗੂਗਾ।
ਠੀਕ ਹੈ ਜੀ।
ਬੇਟਾ ਹੈਗਾ ਸੀਗਾ ਘਰ ਉਹਨਾਂ ਦਾ, ਤੇ ਉਹਨੇ ਫਿਰ ਚੱਕੀ ਤੇ ਫੋਨ ਕੀਤਾ ਆਪਣੇ ਪਾਪਾ ਨੂੰ। ਪਾਪਾ ਨੇ ਸਾਨੂੰ ਬੁਲਾਇਆ, ਫਿਰ ਅਸੀਂ ਆਏ, ਫਿਰ ਚੁੱਕ ਕੇ ਗੱਡੀ ਪਾ ਕੇ ਫਿਰ ਲੈ ਗਏ ਹਸਪੀਟਲ, ਓਸਵਾਲ ਹਸਪੀਟਲ 'ਚ।
ਇਹ ਕਿੰਨੇ ਟਾਈਮ ਦਾ ਸਮਾਂ ਸੀਗਾ, ਕੁਝ ਪਤਾ ਲੱਗਿਆ ਸੀ?
ਸਾਢੇ ਅੱਠ ਪੌਣੇ ਨੌ ਦਾ ਸਵੇਰ ਦਾ ਹੀ ਸੀਗਾ। ਸਵੇਰੇ ਸਵੇਰੇ ਜਦ ਚੱਕੀ ਤੇ ਬੇਟਾ ਗਿਆ, ਉਦੋਂ ਬਾਅਦ ਹੀ ਆ ਗਿਆ ਉਹ ਥੋੜੀ ਦੇਰ ਬਾਅਦ।
ਅੱਛਾ ਜੀ, ਕੁਝ ਕਾਰਨ ਪਤਾ ਲੱਗਿਆ ਸੀ ਕਿ ਕਿਸ ਕਾਰਨ ਨੂੰ ਲੈ ਕੇ ਆਇਆ ਸੀ ਘਰੇ?
ਹਾਂਜੀ, ਪਤਾ ਨਹੀਂ, ਉਹ ਆ ਕੇ ਕਹਿੰਦਾ ਅਹ, ਭਈਆ ਨੇ ਚਾਰਜਰ ਮੰਗਾਇਆ, ਕੁੜੀ ਨੇ ਦਰਵਾਜ਼ਾ ਖੋਲਤਾ। ਵੈਸੇ ਤਾਂ ਉਹ ਖੋਲਦੀ ਨਹੀਂ ਦਰਵਾਜ਼ਾ, ਉਹਨੇ ਦਰਵਾਜ਼ਾ ਖੋਲ ਦਿੱਤਾ। ਉਹ ਅੰਦਰ ਚਾਰਜਰ ਲੈਣ ਗਈ, ਮਗਰ ਹੀ ਚਲਾ ਗਿਆ। ਕੈਂਚੀ ਉਹਦੇ ਹੱਥ 'ਚ ਲੈ ਕੇ ਆਇਆ ਸੀ, ਉਹਦੇ ਨਾਲ ਬੱਚਿਆਂ ਨੂੰ ਮਾਰਨ ਲੱਗਾ ਸੁੱਤੇ ਪਿਆ ਨੂੰ ਦੋਨਾਂ ਨੂੰ।
ਹੂੰ।
ਉਹ ਬੱਚਿਆਂ ਨੂੰ ਬਚਾਉਂਦੀ ਬਚਾਉਂਦੀ ਉਹਨੂੰ ਫਿਰ ਪੈ ਗਿਆ।
ਇਹ ਜਿਹੜਾ ਮੁੰਡਾ ਸੀਗਾ ਪਹਿਲੇ ਕਿ ਕੰਮ ਕਰਦਾ ਸੀ ਜਾਂ ਕਿੱਥੇ ਦਾ ਰਹਿਣ ਵਾਲਾ ਸੀ ਕੁਝ?
ਨਹੀਂ, ਸਾਡਾ ਨੌਕਰੀ ਕਰਦਾ, ਟਿੱਬਾ ਰੋਡ ਤੇ ਰਹਿੰਦਾ, ਸਾਡੀ ਨੌਕਰੀ ਕਰਦਾ ਸੀ। ਕੱਢ ਦਿੱਤਾ ਸੀ ਉਹਨੂੰ ਚੋਰੀ ਕਰਦੇ ਨੂੰ।
ਅੱਛਾ ਜੀ।
ਹਾਂਜੀ,
ਤੇ ਕਿੱਥੇ ਦਾ ਰਹਿਣ, ਪਿੱਛੇ ਕਿੱਥੇ ਦਾ ਰਹਿਣ ਵਾਲਾ ਸੀ, ਕੁਝ ਪਤਾ ਲੱਗਿਆ ਸੀ?
ਟਿੱਬਾ ਰੋਡ ਦਾ ਪਤਾ ਨਹੀਂ, ਏਦਾਂ ਨਹੀਂ ਮੈਨੂੰ ਪਤਾ, ਬੇਟੇ ਨੂੰ ਹੀ ਪਤਾ ਵਾ।
ਅੱਛਾ, ਉਹਦਾ ਨਾਂ ਨੂੰ ਕੁਝ ਪਤਾ ਹੈ ਮੁੰਡੇ ਦਾ?
ਨਿਰੰਜਨ।
ਨਿਰੰਜਨ।
ਹਾਂਜੀ, ਉਮਰ ਕਾਫੀ ਆ, ਦੋ ਬ- ਬੇਟੇ ਬਹੂਆਂ ਉਹਦੇ ਹੈਗੇ ਆ।
ਕਿੰਨੀ ਕੁ ਉਮਰ ਲੱਗਦੀ ਉਹਦੀ? ਠੀਕ ਹੈ।
ਵਾਈਫ। ਹਾਂਜੀ।
ਠੀਕ ਹੈ ਜੀ।
ਚੱਲੀਏ ਬੇਟਾ।
ਹਾਂਜੀ ਮਾਤਾ, ਕੀ ਮਾਮਲਾ ਹੋਇਆ ਸੀ? ਤੁਸੀਂ ਦੇਖਿਆ ਸੀ ਜਿਹੜਾ ਬੰਦਾ ਇਸ ਤੇ ਹਮਲਾ ਕਰਕੇ ਜਿਹੜਾ ਭੱਜਿਆ ਸੀ?
ਸਰ, ਮੈਂ ਤਾਂ ਨਿਕਲਦਾ ਦੇਖਿਆ ਆ, ਹੋਰ ਨਹੀਂ ਮੈਂ ਕੁਝ ਦੇਖਿਆ ਹੈਗਾ। ਅੰਦਰੋਂ ਚੀਕਾਂ ਦੀ ਆਵਾਜ਼ ਆ ਰਹੀ ਸੀ।
ਅੱਛਾ ਜੀ।
ਜਿੱਦਾਂ ਹੀ ਉਹ ਗਿਆ, ਬੇਟੇ ਨੇ ਗੇਟ ਲਗਾ ਲਿਆ। ਅਸੀਂ ਫਿਰ ਇਹਨਾਂ ਦੇ ਹਸਬੰਡ ਆਏ ਆ, ਅਸੀਂ ਪੁੱਛਿਆ ਵਾ, ਉਹ ਕਹਿੰਦੇ ਅੰਦਰ ਕੁਝ ਹੋਇਆ ਵਾ, ਉਹ ਉਹਨਾਂ ਦੇ ਮਗਰ ਭੱਜ ਗਏ ਆ।
ਅੱਛਾ ਜੀ।
ਅਸੀਂ ਅੰਦਰ ਜਾ ਕੇ ਦੇਖਿਆ, ਸਾਡੇ ਕੋਲ ਹਾਲਤ ਦੇਖੀ ਨਹੀਂ ਗਈ, ਅਸੀਂ ਬਾਹਰ ਆ ਗਏ ਆ।
ਉਹ ਜਿਹੜਾ ਮੁੰਡਾ ਆਇਆ ਸੀ, ਉਹਦੇ ਹੱਥ 'ਚ ਕੋਈ ਹਥਿਆਰ ਵਗੈਰਾ ਵੀ ਸੀ?
ਮੈਂ ਕੁਝ ਨਹੀਂ ਦੇਖਿਆ ਉਹਦੇ ਹੱਥ 'ਚ।
ਅੱਛਾ ਜੀ।
ਹਾਂ, ਉਹ ਤਾਂ ਆਰਾਮ ਨਾਲ ਚਲਾ ਗਿਆ।
ਅੱਛਾ ਜੀ।
ਸਰ, ਕੀ ਨਾਮ ਕੀ ਹੈ ਤੁਹਾਡਾ?
ਅਸ਼ੋਕ ਕੁਮਾਰ।
ਇਹ ਕਿਹੜੀ ਜਗ੍ਹਾ, ਕੀ ਮਾਮਲਾ ਹੋਇਆ?
ਇਹ ਤਾਂ ਅਸੀਂ ਘਰ ਬੈਠੇ ਸੀਗੇ ਤੇ ਲੜਕਾ ਆਇਆ ਵਾ ਦੂਜਾ ਆਪਣਾ ਸਾਡਾ ਦੂਜਾ ਨੌਕਰ, ਉਹ ਕਹਿੰਦਾ ਜੀ ਇੱਦਾਂ ਇੱਦਾਂ ਕਰਕੇ ਕਿ ਮਤਲਬ ਕਿ ਉਧਰ ਮਤਲਬ ਖੂਨੋਂ ਖੂਨ ਹੋਏ ਪਏ ਆ ਸਾਰੇ ਲੱਤ ਜਿਹੜੇ ਜਿੱਥੇ ਲੜਕਾ ਰਹਿੰਦਾ ਸਾਡਾ।
ਮਾਮਲਾ ਕੀ?
ਹਾਂ।
ਕੀ ਨਾਮ ਹੈ ਜਿਹੜੇ ਜ਼ਖਮੀ ਹੋਏ ਨੇ?
ਉਹਨਾਂ ਜਿਹੜਾ ਆਪਣਾ ਉਹਨਾਂ ਦਾ ਹੈਗਾ ਆ ਡਿੰਪਲ।
ਇਹ ਜਿਹੜੇ ਜ਼ਖਮੀ ਹੋਏ ਨੇ, ਕੀ ਲੱਗਦੇ ਨੇ ਤੁਹਾਡੇ?
ਮੇਰੀ ਨੂੰਹ ਰਾਣੀ।
ਨੂੰਹ ਰਾਣੀ ਹੈ। ਤੇ ਇੱਕ ਮੁੰਡਾ ਵੀ ਜ਼ਖਮੀ ਹੈ?
ਹਾਂ, ਮੁੰਡਾ ਵੀ ਜ਼ਖਮੀ।
ਇਹ ਕਿ- ਇਹ ਚ- ਆਟੇ ਚੱਕੀ ਦੇ ਵਿੱਚ ਹੋਇਆ ਸਾਰਾ ਇਹ?
ਨਹੀਂ ਨਹੀਂ, ਉਹਨਾਂ ਦੇ ਘਰੇ ਹੀ ਹੋਇਆ।
ਕੀ ਮਾਮਲਾ, ਕੌਣ ਬੰਦਾ ਸੀ, ਪਤਾ ਲੱਗਿਆ ਜੀ ਕੁਝ?
ਉਹ ਤਾਂ ਇਹਨਾਂ ਨੇ ਦੱਸੇ ਆ ਬ- ਬੰਦੇ ਨੇ ਕਿ ਕਿਹੜੇ ਆ, ਮੈਨੂੰ ਇੰਨਾ ਕੋਈ ਨੌਲੇਜ ਨਹੀਂ ਸਾਨੂੰ। ਮੈਂ ਤਾਂ ਅਸੀਂ ਤਾਂ ਇੱਧਰ ਸਿੱਧਾ ਜਦੋਂ ਸਾਨੂੰ ਪਤਾ ਲੱਗਾ ਸੀ ਇੱਧਰ ਹਸਪਤਾਲ ਹੀ ਆ ਗਏ।
ਜਿਹਨੇ ਹਮਲਾ ਕੀਤਾ ਉਹ ਮੁੰਡਾ ਪਹਿਲਾਂ ਕੰਮ ਵੀ ਕਰਦਾ ਰਿਹਾ?
ਉਹ ਕੰਮ ਕਰਦਾ ਸੀ ਪਹਿਲਾਂ।
ਉਹ ਹੁਣ ਹਟ ਗਿਆ ਸੀ?
ਉਹ ਦੋ ਦੋ ਸਾਲ ਤੋਂ ਹਟਿਆ ਆ।
ਹਟਿਆ, ਹੁਣ ਦੁਬਾਰਾ ਆਇਆ ਇਹ?
ਉਹ ਦੁਬਾਰਾ ਆ ਗਿਆ।
ਇਹ ਵਾਰਦਾਤ ਉਹਨੇ ਕੀਤੀ?
ਉਹਨੇ ਕੀਤੀ ਵਾਰ।
ਇਹ ਕੀ ਵਜ੍ਹਾ ਕੀ ਹੈ ਕੋਈ?
ਕੋਈ ਪਤਾ ਨਹੀਂ, ਹੁਣ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਾ ਇਹਦੀ ਕਾਹਦੀ ਵਜ੍ਹਾ ਵਾ।
ਸੱਟਾਂ ਕਿੰਨੀਆਂ ਕੁ ਵੱਜੀਆਂ ਹੁਣ?
ਸੱਟਾਂ ਤਾਂ ਅੰਦਰ ਪਏ
ਕਿਹੜੇ ਹਥਿਆਰਾਂ ਦੇ ਨਾਲ ਹਮਲਾ ਕੀਤਾ, ਕੁਛ ਪਤਾ ਨਹੀਂ?
ਨਹੀਂ, ਮੈਨੂੰ ਨਹੀਂ ਹਾਲੇ ਕੁਝ ਪਤਾ ਹੀ ਨਹੀਂਗਾ ਹਾਲੇ। ਮੈਂ- ਸਾਨੂੰ ਤਾਂ ਅਸੀਂ ਤਾਂ ਸਿੱਧੇ ਇੱਥੇ ਹਸਪਤਾਲ ਹੀ ਆ ਗਏ।
ਕਦੋਂ ਕਦੀ ਗੱਲ ਹੈ?
ਇਹ ਸਵੇਰੇ ਸਵੇਰ ਦੀ ਗੱਲ ਹੈ। ਹਾਂ, ਸਵੇਰ ਮੈਂ ਟਾਈਮ ਨਹੀਂ ਦੇਖਿਆ ਕੋਈ।
ਪੁਲਿਸ ਨੂੰ ਕੰਪਲੇਂਟ ਕੀਤੀ?
ਅਸੀਂ ਕੁਝ ਵੀ ਨਹੀਂ ਕੀਤਾ, ਤੁਹਾਨੂੰ ਤਾਂ ਦੱਸਿਆ ਵੀ ਅਸੀਂ ਸਿੱਧੇ ਇੱਥੇ ਹੀ ਆ ਗਏ ਹਾਂ ਬਸ ਕਾਰ ਤੇ। ਹਾਂ।
ਹੁਣ ਕਰੋਗੇ ਪੁਲਿਸ ਨੂੰ ਕੰਪਲੇਂਟ?
ਹੁਣ ਦੇਖਦੇ ਹਾਂ ਕੀ ਕਰਦੇ ਆ। ਹਾਂ ਸਾਰੇ।
ਕਾਰਵਾਈ ਦੀ ਮੰਗ ਕਰਦੇ?
ਹਾਂਜੀ, ਕਾਰਵਾਈ ਤਾਂ ਹੋਊਗੀ ਫਿਰ, ਜਿਹੜਾ ਇੰਨਾ ਜਿਹੜਾ ਸਾਡਾ ਉਹ ਕਰ ਗਏ ਆ ਤਾਂ ਹੁਣ ਕਾਰਵਾਈ ਤਾਂ ਹੋਊਗੀ। ਹਾਂ, ਠੀਕ ਹੈ।
ਜਿਹੜਾ ਕੀ ਮਾਮਲਾ ਜਿਹੜਾ ਚੱਕੀ ਤੇ ਇੱਕ ਮੁੰਡੇ ਨੇ ਹਮਲਾ ਕੀਤਾ ਜਿਹੜਾ ਦੁਕਾਨਦਾਰ ਦੇ ਮਾਲਕ ਤੇ?
ਇਹ ਚੱਕੀ ਵਾਲਿਆਂ ਦੇ ਘਰ 'ਚ ਪਹਿਲਾਂ ਕੰਮ ਕਰਦਾ ਸੀ ਦੋ ਸਾਲ ਪਹਿਲਾਂ ਅੱਜ ਤੋਂ।
ਹਾਂਜੀ।
ਤੇ ਅੱਜ ਕੋਈ ਬਹਾਨੇ ਨਾਲ ਮਤਲਬ ਇਹਨਾਂ ਦੇ ਘਰ ਦਾ ਉਹਨਾਂ ਦਰਵਾਜ਼ਾ ਖੜਕਾਇਆ।
ਹਾਂਜੀ।
ਤੇ ਇਹਨਾਂ ਕੋ ਕਹਿੰਦਾ ਕਿ ਮੈਂ ਚਾਰਜਰ ਲੈਣ ਆਇਆ, ਵੀ ਭਾਜੀ ਨੇ ਚਾਰਜਰ ਮੰਗਾਇਆ, ਬਨੀਤ ਭਾਜੀ ਨੇ। ਤੇ ਉਹਨਾਂ ਦੇ ਘਰੇ ਗਿਆ ਤੇ ਉਹਨੇ ਕੈਂਚੀ ਕੱਢੀ ਹੈ ਤੇ ਕੈਂਚੀ ਉਹਨਾਂ ਦੇ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਲੇਡੀਜ਼ ਦੇ ਵੱਜੀ ਵੀ ਆ ਬਾਂਹ ਤੇ ਇੱਕ ਦੋ ਜਗ੍ਹਾ, ਉਹਨਾਂ ਦੇ ਬੱਚੇ ਦੇ ਵੀ ਵੱਜੀ ਆ ਤੇ ਉਸ ਤੋਂ ਬਾਅਦ ਉਹ ਮੌਕੇ ਤੋਂ ਭੱਜ ਗਿਆ।
ਤੇ ਕਿਹੜੀ ਜਗ੍ਹਾ ਦਾ ਮਾਮਲਾ ਇਹ?
ਆਹ ਪ੍ਰੇਮ ਬਿਹਾਰੀ ਰੋਡ ਤੇ ਪੈਂਦੀ ਆ ਆਨੰਦਾ ਚੱਕੀ।
ਕਿੰਨੇ ਸਮੇਂ ਤੋਂ ਕੰਮ ਕਰ ਰਿਹਾ ਸੀਗਾ?
ਇਹਨਾਂ ਦੇ ਦੋ ਸਾਲ ਪਹਿਲਾਂ ਕੰਮ ਕੀਤਾ, ਦੋ ਸਾਲ ਤੋਂ ਬਾਅਦ ਛੱਡ ਗਿਆ ਸੀਗਾ।
ਹਾਂ। ਕਾਰਨ ਕੀ ਹੈ ਕੈਂਚੀ?
ਕਾਰਨ ਅਜੇ ਵਜ੍ਹਾ ਰੰਜਿਸ਼ ਦਾ ਕੋਈ ਪਤਾ ਨਹੀਂ ਲੱਗਿਆ, ਦੋਸ਼ੀ ਦੀ ਤਲਾਸ਼ ਕਰ ਰਹੇ ਆ ਤੇ ਹਸਪੀਟਲ ਜਾ ਰਹੇ ਮੈਂ ਬਿਆਨ ਲਿਖਣ ਵਾਸਤੇ।
ਹਾਂ। ਕਿੱਥੇ ਦਾ ਰਹਿਣ ਵਾਲਾ ਇਹ?
ਇਹ ਯੂਪੀ ਬਿਹਾਰ ਦੇ ਰਹਿਣ ਵਾਲਾ, ਜੇ ਕਲੀਅਰ ਨਹੀਂ ਕੁਝ ਹੋਇਆ ਸਾਨੂੰ ਵੀ ਕਿੱਥੇ ਦਾ ਰਹਿਣ ਵਾਲਾ ਮਾਲਕਾਂ ਨੂੰ।
ਆਹ ਪ੍ਰਵਾਸੀ ਹੈ ਜੀ।
ਕਿੰਨੇ ਕੁ ਵਜੇ ਦਾ ਮਾਮਲਾ ਹੈ?
ਅੱਜ ਸਵੇਰ ਦੀ ਗੱਲ ਆ, ਸਾਢੇ ਅੱਠ ਨੌ ਵਜੇ ਦੇ ਕਰੀਬ। ਹਾਂਜੀ।
ਅੱਛਾ, ਤੇ ਬੰਦਾ ਫੜਿਆ ਗਿਆ?
ਨਹੀਂ, ਬੰਦਾ ਨਹੀਂ ਫੜਿਆ ਗਿਆ, ਬੰਦਾ ਮੌਕੇ ਤੋਂ ਭੱਜ ਗਿਆ ਸੀਗਾ।
ਚਾਕੂ ਕਹਿੰਦੇ ਵੀ ਉਹਦੇ ਬੱਚੇ ਦੇ ਹੀ ਮਾਰਿਆ ਤੇ ਲੇਡੀਜ਼ ਦੇ ਹੀ ਮਾਰਿਆ ਵਾ।
ਅਹ ਕੈਂਚੀ ਸੀਗੀ, ਕੈਂਚੀ।
ਇਹ ਮਕਾਨ ਮਾਲਕ ਹੈ?
ਹਾਂ ਹਾਂਜੀ, ਮਕਾਨ ਮਾਲਕ ਦੇ ਮਾਰਿਆ ਲੇਡੀਜ਼ ਦੇ।
ਯਾਨੀ ਇਹਨਾਂ ਦੀ ਦੁਕਾਨ ਤੇ ਕੰਮ ਵੀ ਕਰਦਾ ਸੀਗਾ?
ਦੁਕਾਨ ਤੇ ਕੰਮ ਕਰਦਾ ਸੀ ਦੋ ਸਾਲ ਪਹਿਲਾਂ।
ਤੇ ਸਰ, ਹੁਣ ਬਣਦੀ ਕਾਰਵਾਈ ਜਿਹੜੀ ਕੀਤੀ ਜਾਏਗੀ?
ਹਾਂਜੀ ਹਾਂਜੀ ਹਾਂਜੀ।
ਕੋਈ ਇਸ ਮਾਮਲੇ ਤੇ ਸੀਸੀਟੀਵੀ ਨਹੀਂ ਨਿਕਲ ਕੇ ਸਾਹਮਣੇ ਆਈ?
ਨਹੀਂ, ਕੋਈ ਸੀਸੀਟੀਵੀ ਅਜੇ ਮਿਲੀ ਨਹੀਂ ਆਪਾਂ ਨੂੰ, ਬਾਕੀ ਚੈੱਕ ਕਰਦੇ ਹਾਂ।
ਹੂੰ। ਤੇ ਜਿਹੜੇ ਦੋਸ਼ੀ ਨੇ ਕੈਂਚੀ ਮਾਰੀ, ਉਹਦਾ ਨਾਮ ਕੀ ਹੈ?
ਨਿਰੰਜਨ।
ਨਿਰੰਜਨ। ਤੇ ਜਿਹਦੇ ਵੱਜੀ ਉਹਦਾ ਨਾਮ ਕੀ ਹੈ?
ਹਾਂਜੀ ਹਾਂਜੀ। ਉਹ ਲੇਡੀਜ਼ ਦਾ ਅਜੇ ਨਾਮ ਮੈਨੂੰ ਪਤਾ ਨਹੀਂ ਲੱਗਿਆ, ਉਹ ਲੇਡੀਜ਼ ਹਸਪੀਟਲ ਨੇ ਤੇ ਹਸਪੀਟਲ ਜਾ ਰਹੇ ਹਾਂ ਅਸੀਂ।
ਹੂੰ, ਠੀਕ ਹੈ।